ਇਸ ਵਾਰ ਵਿਸਾਖੀ ਮਨਾਓ ਖਾਟੂ ਸ਼ਾਮ ਜੀ ਦੇ ਨਾਲ। ਦੱਸ ਦਈਏ ਕਿ ਸ਼੍ਰੀ ਬਾਲਾਜੀ ਸੇਵਾ ਸਮਿਤੀ ਦੇ ਵੱਲੋਂ 37ਵੀਂ ਵਿਸ਼ਾਲ ਯਾਤਰਾ ਸ਼੍ਰੀ ਖਾਟੂ ਸ਼ਾਮ ਜੀ, ਸਾਲਾਸਰ ਬਾਲਾਜੀ ਅਤੇ ਇੱਛਾ ਪੂਰਨ ਬਾਲਾਜੀ ਲਈ ਰਵਾਨਾ ਹੋਏਗੀ, ਜੋ ਕਿ ਸ਼ੁੱਕਰਵਾਰ ਰਾਤ 9 ਵਜੇ ਇੱਥੋਂ ਦੀ ਰਵਾਨਾ ਹੋਏਗੀ ਅਤੇ 14 ਅਪ੍ਰੈਲ ਦਿਨ ਸੋਮਵਾਰ Ludhiana ਵਾਪਸੀ ਕਰੇਗੀ।
ਅਸੀਂ ਸ਼੍ਰੀ ਬਾਲਾ ਜੀ ਸੇਵਾ ਸਮਿਤੀ ਵੱਲੋਂ ਸ਼੍ਰੀ ਦੁਰਗਾ ਮਾਤਾ ਮੰਦਿਰ ਫੇਸ 1 ਦੁਗਰੀ ਤੋਂ 37ਵੀਂ ਬੱਸ ਯਾਤਰਾ ਸ਼੍ਰੀ ਸਾਲਾਸਰ ਖਾਟੂ ਸ਼ਾਮ ਜੀ ਤੇ ਆਪਣੇ ਖਾਟੂ ਸ਼ਾਮ ਜੀ ਤੇ ਸਾਲਾਸਰ 11 ਤਰੀਕ ਦਿਨ ਸ਼ੁੱਕਰਵਾਰ ਰਾਤੀ 9 ਵਜੇ ਦੁਰਗਾ ਮਾਤਾ ਮੰਦਿਰ ਤੋਂ ਲੈ ਕੇ ਜਾ ਰਹੇ ਹਾਂ, ਜਿਸ ਵਿੱਚ ਯਾਤਰੀਆਂ ਦੇ ਲਈ ਰਹਿਣ ਸਹਿਣ ਦਾ, ਖਾਣ ਪੀਣ ਦਾ, ਬੱਸ ਦਾ, ਹਰੇਕ ਤਰ੍ਹਾਂ ਦਾ ਪ੍ਰਬੰਧ ਹੋਵੇਗਾ ਜੀ। ਤੇ ਹਰੇਕ ਤਿੰਨ ਬੰਦਿਆਂ ਮਗਰ ਇੱਕ ਕਮਰਾ ਦਿੱਤਾ ਜਾਏਗਾ, ਵਿਦ ਅਟੈਚ ਬਾਥਰੂਮ ਹੋਣਗੇ ਜੀ। ਸਾਰੀ ਵੀਆਈਪੀ ਸੁਵਿਧਾ, ਵੀਆਈਪੀ ਦਰਸ਼ਨ ਹੈ ਜੀ ਉੱਥੇ, ਸਭ ਕੁਝ ਓਕੇ ਰਿਪੋਰਟ ਹੈ ਜੀ। ਬਾਲਾ ਜੀ ਦੀ ਪੂਰੀ ਕਿਰਪਾ ਹੈ। ਤੋ ਵੱਧ ਚੜ੍ਹ ਕੇ Ludhiana ਵਾਸੀਆਂ ਨੂੰ ਅਪੀਲ ਹੈ ਵੀ ਆਓ ਤੇ ਬਾਲਾ ਜੀ ਤੇ ਖਾਟੂ ਸ਼ਾਮ ਜੀ ਦੇ ਦਰਸ਼ਨਾਂ ਨੂੰ ਚੱਲੀਏ ਸਾਰੇ ਰਲ ਮਿਲ ਕੇ।
ਹਨੂੰਮਾਨ ਜਯੰਤੀ ਤੇ ਵਿਸਾਖੀ ਉੱਥੇ ਮਨਾਈ।
ਹਨੂੰਮਾਨ ਜਯੰਤੀ ਤੇ ਵਿਸਾਖੀ ਦਾ ਪਵਿੱਤਰ ਦਿਹਾੜਾ ਇਹ ਯਾਤਰਾ ਦੌਰਾਨ ਆ ਰਿਹਾ ਤੇ ਆਪਾਂ ਸਾਰੇ ਰਲ ਕੇ ਇਹ ਭਗਵਾਨ ਦੇ ਚਰਨਾਂ 'ਚ ਜਾ ਕੇ ਉੱਥੇ ਮਨਾਈਏ ਜੀ। ਚਲੋ ਜੀ।
ਜੀ, ਮੇਰਾ ਨਾਮ ਹੈਪੀ, ਸ਼੍ਰੀ ਬਾਲਾ ਜੀ ਸੇਵਾ ਸਮਿਤੀ ਤੋਂ। ਸਾਡੀ 37ਵੀਂ ਬੱਸ ਯਾਤਰਾ, ਜਿਹੜੀ ਕਿ ਮੈਂ ਪੂਰੇ ਲੁਧਿਆਣੇ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਆਪਣੀ ਦੁਰਗਾ ਮਾਤਾ ਮੰਦਿਰ ਫੇਸ 1 ਦੁਗਰੀ ਤੋਂ ਹਰ ਮਹੀਨੇ ਬੱਸ ਯਾਤਰਾ ਜਾਂਦੀ ਹੈ। ਹਰ ਮਹੀਨੇ ਉਪਰਾਲਾ ਇਹ ਚੱਕਦੇ ਹਾਂ ਅਸੀਂ ਤੇ ਇਹ ਬਹੁਤ ਹੀ ਬੜੀ ਬੜੀ ਧੂਮਧਾਮ ਨਾਲ 2x2 Mercedes Volvo ਬੱਸ, ਖਾਣਾ ਪੀਣਾ ਰਹਿਣਾ ਸਾਰਾ ਬਹੁਤ ਵਧੀਆ ਇਹਦੇ ਵਿੱਚ ਤੁਹਾਨੂੰ ਪ੍ਰੋਵਾਈਡ ਕੀਤਾ ਜਾਂਦਾ ਹੈ। ਜੇ ਕੋਈ ਕਪਲ ਜਾਂਦਾ ਹੈ ਤੇ ਉਸ ਕਪਲ ਨੂੰ ਵੀ ਇੱਕ ਸੈਪਰੇਟ ਰੂਮ ਦਿੱਤਾ ਜਾਂਦਾ, ਨਾ ਕਿ ਇੱਕ ਜੁਆਇੰਟ ਸਾਰਾ ਇਕੱਠਾ ਕੀਤਾ ਜਾਂਦਾ।
ਤੇ ਕਦੋਂ ਸ਼ੁਰੂਆਤ ਕੀਤੀ ਗਈ ਸੀ?
ਇਹ 2017 ਦੇ ਵਿੱਚ ਇਹ ਕੀਤੀ ਗਈ ਹੈ ਜੀ। 2017 ਤੋਂ ਲੈ ਕੇ ਅੱਜ ਤੱਕ ਇਹ 37ਵੀਂ ਬੱਸ ਯਾਤਰਾ, ਜੇ ਕੋਵਿਡ ਨਾ ਹੁੰਦਾ ਤੇ ਸ਼ਾਇਦ ਵੱਧ ਹੋ ਜਾਂਦੀਆਂ। ਲੇਕਿਨ
ਹੋਰ ਕੀ ਕੀ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਜਾਂਦੀਆਂ?
ਇਹਦੇ ਵਿੱਚ 2x2 Volvo ਬੱਸ ਮਰਸੀਡੀਜ਼ ਜਾਂਦੀ ਹੈ ਜੀ, ਏਸੀ ਰੂਮਸ, ਖਾਣਾ ਪੀਣਾ ਸਹਿਣਾ ਜਿਹੜਾ ਸਾਰਾ 4 ਸਟਾਰ ਹੋਟਲਸ ਦੇ ਵਿੱਚ ਹੁੰਦਾ। ਬਹੁਤ ਵਧੀਆ 3350 ਰੁਪਏ ਦੀ ਇਹਦੀ ਸ਼ੁਲਕ ਰੱਖਿਆ ਗਿਆ। ਔਰ ਬਾਬਾ ਜੀ ਦੇ ਨਾਲ ਬਹੁਤ ਵਧੀਆ ਸੰਗਤ ਸਾਡੇ ਨਾਲ, ਲੁਧਿਆਣੇ ਦੀ ਬਹੁਤ ਵਧੀਆ ਸੰਗਤ ਜਿਹੜੀ ਕਿ ਜੁੜੀ ਹੋਈ ਹੈ ਔਰ ਬਹੁਤ ਵਧੀਆ ਸੰਗਤ ਸਾਡੇ ਨਾਲ ਜਾਂਦੀ ਹੈ। ਔਰ ਅਸੀਂ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਐਤਕੀ ਬਹੁਤ ਵੱਡਾ ਉਤਸਵ ਹੈ, ਹਨੂੰਮਾਨ ਜਯੰਤੀ ਹੈ ਜਿਹੜੀ ਕਿ ਅਸੀਂ ਔਰ ਵਿਸਾਖੀ ਹੈ ਜਿਹੜੀ ਕਿ ਅਸੀਂ ਖਾਟੂ ਸ਼ਾਮ ਸਾਲਾਸਰ ਦੇ ਵਿੱਚ ਮਨਾਵਾਂਗੇ ਜਾ ਕੇ।
ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਬਾਲਾ ਜੀ। ਅਸੀਂ ਹੈਪੀ ਜੀ ਦੇ ਬਹੁਤ ਹੀ ਧੰਨਵਾਦੀ ਹਾਂ ਕਿ ਇਹ ਹਰ ਸਾਲ ਇੱਥੋਂ ਯਾਤਰਾ ਸਾਡੇ ਮੰਦਿਰ ਤੋਂ ਲੈ ਕੇ ਜਾਂਦੇ ਨੇ ਤੇ ਹਰ ਮਹੀਨੇ ਲੈ ਕੇ ਜਾਂਦੇ ਨੇ ਤੇ ਹਰ ਲੋਕ ਇਹਨਾਂ ਤੋਂ ਬਹੁਤ ਹੀ ਪ੍ਰਭਾਵਿਤ ਨੇ ਤੇ ਬਹੁਤ ਹੀ ਲੋਕਾਂ ਨੂੰ ਇਹਨਾਂ ਨੇ ਸਨਾਤਨ ਧਰਮ ਨਾਲ ਜੋੜਨ ਦੀ ਇੱਕ ਉਪਰਾਲਾ ਕੀਤਾ ਹੈ, ਜਿਸ ਦੇ ਵਿੱਚ ਇਹ ਵੀ ਇੱਕ ਇੱਕ ਲੜੀ ਬਣੇ ਨੇ, ਜਿੱਥੇ ਕਿ ਸ਼੍ਰੀ ਸ਼ਾਮ ਜੀ ਦੇ ਖਾਟੂ ਸ਼ਾਮ ਜੀ ਦੇ ਦਰਸ਼ਨ ਕਰਵਾਉਂਦੇ ਨੇ ਤੇ ਅਸੀਂ ਇਹਨਾਂ ਦੇ ਬਹੁਤ ਆਭਾਰੀ ਹਾਂ ਤੇ ਅਸੀਂ ਵੀ ਇਹਨਾਂ ਨਾਲ ਤਿੰਨ ਚਾਰ ਵਾਰੀ ਅਸੀਂ ਜ਼ਰੂਰ ਗਏ ਹਾਂ ਤੇ ਬਹੁਤ ਹੀ ਵਧੀਆ ਫੈਸਿਲਿਟੀਜ਼ ਉੱਥੇ ਮਿਲਦੀਆਂ ਨੇ। ਬਿਲਕੁਲ ਘਰ ਵਰਗਾ ਮਾਹੌਲ ਹੁੰਦਾ ਹੈ। ਕੋਈ ਵੀ ਉੱਥੇ ਸੇਫਟੀ ਦੀ ਪੂਰੀ ਰੱਖਦੇ ਨੇ। ਈਵਨ ਕਿ ਇਕੱਲੇ ਮਾਤਾ ਜੀ ਬਜ਼ੁਰਗ ਵੀ ਅਗਰ ਚਲੇ ਜਾਂਦੇ ਨੇ ਤਾਂ ਉਹਨੂੰ ਵੀ ਇਹ ਬਿਲਕੁਲ ਆਪਣੇ ਆਪਣੇ ਪਰਿਵਾਰ ਦੀ ਤਰ੍ਹਾਂ, ਆਪਣੇ ਮਾਤਾ ਪਿਤਾ ਦੀ ਤਰ੍ਹਾਂ ਹੀ ਸੰਭਾਲਦੇ ਨੇ। ਤੇ ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਤੇ ਇਹਨਾਂ ਨੂੰ ਅਪੀਲ ਕਰਦੇ ਹਾਂ ਕਿ ਸਾਰਿਆਂ ਨੂੰ ਕਿ ਇਹਨਾਂ ਨਾਲ ਜੁੜਨ ਤੇ ਵੱਧ ਤੋਂ ਵੱਧ ਸਨਾਤਨ ਧਰਮ ਨਾਲ ਜੁੜ ਕੇ ਤੇ ਆਪਾਂ ਖਾਟੂ ਸ਼ਾਮ ਜੀ ਦੇ ਦਰਸ਼ਨ ਤੇ ਚਲੀਏ ਤੇ ਉਹਨਾਂ ਦਾ ਆਸ਼ੀਰਵਾਦ ਲਈਏ। ਜੈ ਸ਼੍ਰੀ ਸ਼ਾਮ ਜੀ।
ਜੈ ਸ਼੍ਰੀ ਸ਼ਾਮ, ਜੈ ਬਾਲਾ ਜੀ। ਮੈਂ Ludhiana ਵਾਸੀਆਂ ਨੂੰ ਇੱਕ ਬੜਾ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਸਾਡੇ ਹੈਪੀ ਜੀ ਹਰ ਮਹੀਨੇ ਸਾਡੇ ਦੁਰਗਾ ਮਾਤਾ ਮੰਦਿਰ ਫੇਜ਼ 1 ਦੁੱਗਰੀ ਤੋਂ ਖਾਟੂ ਸ਼ਾਮ ਔਰ ਸਾਲਾਸਰ ਬਾਲਾ ਜੀ ਬੱਸ ਲੈ ਕੇ ਜਾਂਦੇ ਨੇ ਔਰ ਐਤਕੀ ਉਹ 37ਵੀਂ ਬੱਸ ਲੈ ਕੇ ਜਾ ਰਹੇ ਨੇ ਔਰ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਲੋਕਾਂ ਨੂੰ ਬੜੇ ਧਾਰਮਿਕ ਸਥਾਨ ਨਾਲ ਜੋੜ ਕੇ ਉਹਨਾਂ ਨੇ ਆਪਣੇ ਆਪ ਨੂੰ ਔਰ ਬਹੁਤ ਵਧੀਆ ਕੰਮ ਕਰਦੇ ਪਏ ਨੇ ਉਹ। ਔਰ ਅਸੀਂ ਇਹ ਕਹਿੰਦੇ ਵੀ ਅਗਲੇ ਮਹੀਨੇ 25 ਤਰੀਕ ਨੂੰ ਫਿਰ ਉਹ ਲੈ ਕੇ ਜਾਣਗੇ ਉੱਥੇ ਵਰਿੰਦਾਵਨ ਲੈ ਕੇ ਜਾ ਰਹੇ ਨੇ ਉਹ।
25 ਅਪ੍ਰੈਲ।
25 ਅਪ੍ਰੈਲ ਨੂੰ। ਤੇ ਉਹ ਜਿਹੜੇ ਕੰਮ ਕਰਦੇ ਪਏ ਨੇ, ਪਰਮਾਤਮਾ ਇਹਨਾਂ ਨੂੰ ਸ਼ਕਤੀ ਦੇਵੇ ਵੀ ਇਹ ਜਿਹੜੇ ਕੰਮ ਕਰਦੇ ਪਏ ਨੇ, ਇਹ ਇਸ ਤਰ੍ਹਾਂ ਹੀ ਕਰਦੇ ਰਹਿਣ, ਲੋਕਾਂ ਨੂੰ ਆਪਣੇ ਨਾਲ ਜੋੜਦੇ ਰਹਿਣ ਤੇ ਇਹ ਨਾਲ ਚੱਲਦੇ ਰਹਿਣ।
ਸਨਾਤਨ ਧਰਮ ਨੂੰ ਵਧਾਉਣ।
ਤੇ ਤੁਸੀਂ ਅਗਲੀ ਵਾਰ ਤੋਂ ਲੋਕ ਵੀ ਵੱਧ ਚੜ੍ਹ ਕੇ ਇਹਨਾਂ ਨਾਲ ਜੁੜਨ ਤੇ ਆਪਣਾ ਯੋਗਦਾਨ ਦੇਣ ਨਾਲ ਤੇ ਨਾਲੇ ਉੱਥੇ ਦਰਸ਼ਨ ਕਰਕੇ ਆਉਣ, ਖਾਟੂ ਸ਼ਾਮ ਜੀ ਦਾ, ਸਾਲਾਸਰ ਬਾਲਾ ਜੀ ਦਾ ਆਸ਼ੀਰਵਾਦ ਲੈ ਕੇ ਆਉਣ।